ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਤੁਸੀਂ ਵੀਡੀਓ ਦੇ ਨੀਚੇ ਕਮੈਂਟ ਕੀਤੇ ਹੋਏ ਨੇ, ਉਹ ਆਪਾਂ ਚੈੱਕ ਕਰਨੇ ਨੇ ਸਾਰੇ, ਤੇ ਜਿਹੜੇ ਬੱਚਿਆਂ ਨੀਚੇ ਕੀਤੇ ਨੇ ਵੀ ਸਾਡੇ ਇੰਨੇ ਨੰਬਰ ਬਣਦੇ ਨੇ, ਉਸ ਚੀਜ਼ ਬਾਰੇ ਦੱਸਣਾ। ਇਸ ਤੋਂ ਪਹਿਲਾਂ ਕਾਲ ਲੈ ਲਈਏ ਇੱਕ। ਹੈਲੋ।
ਹੈਲੋ।
ਹਾਂਜੀ।
ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਉਹ ਪੰਜਾਬ ਪੁਲਿਸ ਦਾ ਐਗਜ਼ਾਮ ਦਾ ਜਿਹੜਾ ਰਿਜ਼ਲਟ ਸੀ, ਉਹ ਆ ਗਿਆ ਜੀ?
ਹਾਂਜੀ, ਆ ਗਿਆ। ਆਨਸਰ ਕੀ ਆ ਗਈ।
ਸਰ, ਮੈਨੂੰ ਨਾ ਉਹ ਦੇਖਣਾ ਨਹੀਂ ਆਉਂਦਾ, ਫਸਟ ਟਾਈਮ ਪੇਪਰ ਦਿੱਤਾ ਸੀ, ਪਲੀਜ਼ ਦੱਸ ਦਿਓ ਜੀ।
ਤੁਸੀਂ ਬਸ ਉੱਤੇ ਆਫੀਸ਼ੀਅਲ ਸਾਈਟ ਤੇ ਜਾਓ, ਉੱਤੇ ਪਾਸਵਰਡ ਵਗੈਰਾ ਭਰ ਕੇ ਤੁਸੀਂ ਉੱਥੇ ਚੈੱਕ ਕਰ ਸਕਦੇ ਹੋ। ਜੇ ਨਹੀਂ ਪਤਾ ਲੱਗਦਾ ਹੈਗਾ, ਮੈਂ ਨਾ YouTube ਤੇ ਵੀਡੀਓ ਪਾਈਆਂ ਨੇ ਦੋ ਤਿੰਨ ਇਸ ਰਿਲੇਟਡ, ਤੁਸੀਂ ਉਸ ਤੇ ਜਾ ਕੇ ਸਟੈਪ ਬਾय ਸਟੈਪ ਉਦਾਂ ਕਰ ਲਓ। ਫਿਰ ਵੀ ਨਾ ਪਤਾ ਲੱਗੇ, ਫਿਰ ਮੈਨੂੰ ਕਾਲ ਕਰ ਲਿਓ।
ਠੀਕ ਹੈ।
ਠੀਕ ਹੈ।
ਸਰ, ਮਾੜਾ ਦੱਸ ਸਕਦੇ ਹੋ ਜੀ ਵੀ ਮੈਨੂੰ ਕਿਵੇਂ ਪਤਾ ਲੱਗੂ ਮੇਰਾ ਐਗਜ਼ਾਮ ਕਲੀਅਰ ਹੋਇਆ ਕਿ ਨਹੀਂ ਹੋਇਆ ਜੀ?
ਤੁਸੀਂ ਮੈਨੂੰ ਮਾਰਕਸ ਦੱਸ ਦਿਓ ਕਿੰਨੇ ਬਣਦੇ ਨੇ ਤੁਹਾਡੇ ਟੋਟਲ।
ਓਕੇ ਸਰ।
ਹਾਂ।
ਕਿੰਨੀ ਪਰਸੈਂਟੇਜ ਵਾਲਾ ਮਤਲਬ ਪੇਪਰ ਕਲੀਅਰ ਹੋ ਸਕਦਾ ਹੈ?
ਤੁਸੀਂ ਜੀ ਪਹਿਲਾਂ ਨੰਬਰ ਦੱਸੋ, ਉਸ ਤੋਂ ਬਾਅਦ ਹੀ ਫਿਰ ਆਪਾਂ ਤੁਹਾਨੂੰ ਦੱਸ ਸਕਦੇ ਸਾਰਾ।
ਨਹੀਂ। Okay sir.
ਠੀਕ ਹੈ ਜੀ। ਦੇਖਿਆ ਜੀ, ਇਸ ਤਰ੍ਹਾਂ ਦੇ ਹੁੰਦੇ ਨੇ ਕੁਝ, ਤੇ ਜਿਹੜੇ ਬੱਚਿਆਂ ਨੇ ਪਹਿਲੀ ਵਾਰ ਪੇਪਰ ਦਿੱਤਾ ਹੁੰਦਾ, ਇੱਕ ਤਾਂ ਆਪ ਕ- ਤਿਆਰੀ ਕਰਕੇ ਦਿੱਤਾ ਹੁੰਦਾ ਤੇ ਨਾ ਕੁਝ ਪਤਾ ਹੁੰਦਾ ਹੈ ਕਿ ਸੌ ਚੋਂ ਗਿਣਨੇ ਨੇ ਨੰਬਰ ਜਾਂ ਡੇਢ ਸੌ ਚੋਂ ਗਿਣਨੇ ਨੇ, ਤੇ ਫਿਰ ਪਤਾ ਨਹੀਂ ਹੁੰਦਾ ਹੈਗਾ ਵੀ ਕਿਹੜੀ ਸਾਈਟ ਆ ਪੰਜਾਬ ਪੁਲਿਸ ਦੀ, ਕਿਵੇਂ ਦੇਖਣਾ ਸੀ ਰੋਲ ਨੰਬਰ, ਕੀ ਅਸੀਂ ਰਿਜ਼ਲਟ ਚੈੱਕ ਕਰਨਾ, ਕੁਝ ਵੀ ਨਹੀਂ ਪਤਾ ਹੁੰਦਾ ਹੈਗਾ। ਤੇ ਹੁਣ ਜਿਵੇਂ ਇੱਥੇ ਆਪਣੇ ਕੋਲ ਅਕੈਡਮੀ 'ਚ ਬੱਚੇ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਪਹਿਲਾਂ ਸਭ ਤੋਂ ਫਸਟ ਆਫ ਆਲ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਛੋਟੀ ਛੋਟੀ ਚੀਜ਼ਾਂ, ਵੀ ਤੁਸੀਂ ਕਿਵੇਂ ਪੰਜਾਬ ਪੁਲਿਸ ਦਾ ਰਿਜ਼ਲਟ ਚੈੱਕ ਕਰਨਾ, ਕਿਹੜੀ ਸਾਈਟ ਆ, ਕਿੱਦਾਂ ਤੁਸੀਂ ਉੱਤੇ ਆਬਜੈਕਸ਼ਨ ਕੀ ਆਬਜੈਕਸ਼ਨ ਵਿੰਡੋ ਖੁੱਲਦੀ ਆ, ਕਿੱਦਾਂ ਤੁਸੀਂ ਉੱਤੇ ਕੋਈ ਕੁਐਰੀ ਕੁਐਸਚਨ ਆ ਜਿਹੜਾ ਉਹ ਤੁਸੀਂ ਪਾ ਸਕਦੇ ਹੋ। ਇਦਾਂ ਸਾਰੀ ਚੀਜ਼ਾਂ ਹੁੰਦੀਆਂ ਨੇ। ਇੱਕ ਕੁਐਸਚਨ ਹੋਰ ਪਿਕ ਕਰ ਲਈਏ ਆਪਾਂ, ਫੋਨ ਲੈ ਲਈਏ। ਹੈਲੋ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਹੁਣ ਤੁਹਾਡੇ ਕੋਲੇ ਆਏ ਸੀਗੇ ਨਾ ਬੇਟੇ ਬਾਰੇ।
ਹਾਂਜੀ ਹਾਂਜੀ।
ਅਹ ਸਰ, ਉਹ ਨਾ ਉਹ ਨਾ ਕਿਤੇ ਲੱਗਿਆ ਹੋਇਆ ਸ਼ੋਰੂਮ ਤੇ, ਉਹਨੂੰ ਸੱਤ ਤਰੀਕ ਨੂੰ ਹਟਾਣਗੇ ਵੀ ਸੱਤ ਤਰੀਕ ਨੂੰ ਪੀ ਪੂਰਾ ਹੋਏਗਾ ਮਹੀਨਾ, ਵੀ ਜੇ ਮੈਂ ਅਸੀਂ ਸੱਤ ਤੇ ਬਾਅਦ ਕਰਾ ਦਈਏ ਐਡਮਿਸ਼ਨ?
ਠੀਕ ਹੈ ਜੀ, ਆ ਸਕਦੇ ਹੋ।
ਠੀਕ ਹੈ, thank you sir.
Okay ਜੀ। ਐਡਮਿਸ਼ਨਸ ਆਪਣੀ ਅਕੈਡਮੀ ਚ ਓਪਨ ਨੇ ਤੇ ਬਿਨਾਂ ਦੇਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ ਤੁਹਾਡੇ ਕਮੈਂਟਸ ਦਾ ਰਿਪਲਾਈ ਕਰਨਾ। ਤੇ ਫਸਟ ਆਫ ਆਲ ਕਮੈਂਟ ਜਿਹੜਾ ਆਇਆ ਏ, ਉਹ ਹੈਗਾ, ਸਰ, ਪਾਸਵਰਡ ਚੇਂਜ ਕਰਨ ਲਈ ਸਾਨੂੰ ਕੋਈ ਕਹਿ ਰਹੇ ਨੇ। ਹਾਂਜੀ, ਤੁਸੀਂ ਪਾਸਵਰਡ ਚੇਂਜ ਕਰ ਲਈ। ਮੈਂ ਇਸ ਦੇ ਰਿਲੇਟਡ ਵੀਡੀਓ ਬਸ ਜਸਟ ਰੀਸੈਂਟ ਸਿੱਟਣੇ ਵਾਲਾ, ਪਾਣੇ ਵਾਲਾ ਵੀਡੀਓ YouTube channel ਤੇ, ਤੁਸੀਂ ਉਸ ਤੋਂ ਦੇਖ ਸਕਦੇ ਹੋ। ਉਸ ਤੋਂ ਬਾਅਦ ਹੈ ਸਰ ਐਸਸੀ ਆਰਓ। ਹੁਣ ਦੇਖੋ, ਇੱਥੇ ਕੁਝ ਨਹੀਂ ਪਤਾ ਚੱਲ ਰਿਹਾ, ਚੁਰੰਜਾ ਨੰਬਰ ਲਿਖੇ ਨੇ, ਐਸਸੀ ਲਿਖਿਆ, ਉਸ ਤੋਂ ਬਾਅਦ ਇਹ ਨਹੀਂ ਦੱਸਿਆ ਹੈਗਾ ਕਿ ਜੈਂਡਰ ਕੀ ਆ, ਬੁਆਏ ਆ ਜਾਂ ਗਰਲ ਹੈ। ਨੈਕਸਟ ਕਮੈਂਟ ਵੱਲ ਚੱਲਦੇ ਹਾਂ। ਫੀਮੇਲ, ਹਾਂ ਸਹੀ ਲਿਖਿਆ ਨਾ, ਦੇਖੋ, ਕਾਸਟ O B C and Punjabi ਚ ਉਨੱਤੀ ਬਣਦੇ, ਦੂਸਰੇ ਚ ਤਿਰਸਠ। ਬਹੁਤ ਵਧੀਆ ਮਾਰਕਸ ਨੇ, ਤੁਹਾਨੂੰ ਤਿਆਰੀ ਜਿਹੜੀ ਕਰਨੀ ਚਾਹੀਦੀ ਆ। ਵਧੀਆ ਨੰਬਰ ਨੇ, ਫਾਈਨਲ ਮੈਰਿਟ ਵਾਲੇ ਨੰਬਰ ਨੇ ਤੁਹਾਡੇ। ਉਸ ਤੋਂ ਬਾਅਦ ਦੇਖੋ, ਰਾਧਿਕਾ ਨੇ ਕਿਸੇ ਨੇ ਕਮੈਂਟ ਕੀਤਾ ਇਕਸਠ ਐਸਸੀ ਅਦਰ ਫੀਮੇਲ। ਠੀਕ ਹੈ ਜੀ, ਐਸਸੀ ਆ, ਇਕਸਠ ਮਾਰਕਸ ਨੇ, ਵਧੀਆ ਨੰਬਰ ਨੇ, ਤੁਸੀਂ ਤਿਆਰੀ ਕਰੋ ਫਿਜ਼ੀਕਲ ਦੀ।
ਤੇ ਉਸ ਤੋਂ ਬਾਅਦ ਇਕਸਠ O B C girl, any chance? Very good, ਤੁਸੀਂ ਨੰਬਰ ਵਧੀਆ ਤੁਹਾਡੇ, ਤੁਸੀਂ ਫਿਜ਼ੀਕਲ ਟ੍ਰਾਇਲ ਲਈ ਤੁਹਾਨੂੰ ਕਾਲ ਆ ਜਾਏਗਾ, ਤੁਸੀਂ ਤਿਆਰੀ ਜਿਹੜੀ ਸ਼ੁਰੂ ਕਰੋ। ਉਸ ਤੋਂ ਬਾਅਦ ਆਗੇ ਉਣਾਸਠ O B C girls, ਤੁਸੀਂ ਵੀ ਤਿਆਰੀ ਕਰੋ ਸ਼ੁਰੂ, ਤੁਹਾਡੇ ਫਿਜ਼ੀਕਲੀ ਤੁਹਾਨੂੰ ਕਾਲ ਆ ਜਾਏਗਾ। ਉਸ ਤੋਂ ਬਾਅਦ ਸਰ ਪੰਜਾਬ ਪੁਲਿਸ ਚੰਡੀਗੜ੍ਹ ਕਾਂਸਟੇਬਲ ਦੇ ਫਾਰਮ ਕਦੋਂ ਫਿਲ ਹੋ ਜਾਣੇ ਨੇ? ਦੇਖੋ ਜੀ, ਤੁਹਾਨੂੰ ਚੰਡੀਗੜ੍ਹ ਪੁਲਿਸ ਤੁਸੀਂ ਬਹੁਤ ਕੁਐਰੀ ਕਰ ਰਹੇ ਹੋ, ਪਰ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਚੰਡੀਗੜ੍ਹ ਪੁਲਿਸ ਦੀ ਭਰਤੀ ਆ ਕੇ ਕਦੋਂ ਨਿਕਲ ਗਈ, ਕਿਉਂਕਿ ਇਹਦਾ ਪ੍ਰੋਸੈਸ ਬਹੁਤ ਫਾਸਟ ਆ, ਮੈਂ ਤੁਹਾਨੂੰ ਦੱਸ ਰਿਹਾ। ਇੱਕ ਮਿੰਟ, ਕਾਲ ਲੈ ਲਈ ਵਿੱਚ। ਹੈਲੋ, ਹੈਲੋ, ਹਾਂਜੀ ਹਾਂਜੀ
Hello, Pritam training academy.
ਹਾਂਜੀ, ਪ੍ਰੀਤਮ ਬੋਲ ਰਿਹਾ।
हाँ जी, अ, आपकी आप कहाँ पे आपकी वो है लोकेशन कहाँ की है?
ਮੈਡਮ ਇਹ ਹਾਂਜੀ ਫਤਿਹਗੜ੍ਹ ਸਾਹਿਬ ਦੇ ਕੋਲ ਆ ਜੀ, ਫਤਿਹਗੜ੍ਹ ਸਾਹਿਬ ਦੇ ਕੋਲ ਆ, ਉੱਚਾ ਪਿੰਡ ਸੰਘੋਲ।
यूट्यूब यूट्यूब से मिला। अच्छा अच्छा।
ਹਾਂਜੀ, ਇਸ ਨੰਬਰ ਤੇ ਤੁਸੀਂ WhatsApp message ਕਰ ਦਿਓ, ਮੈਂ ਤੁਹਾਨੂੰ ਜਾਣਕਾਰੀ ਤੇ ਲੋਕੇਸ਼ਨ ਸਾਰਾ ਭੇਜ ਦੇਣਾ ਡਾਟਾ।
सर कहीं चंडीगढ़ के आसपास नहीं होगी? एक्चुअली मैं चंडीगढ़ कहाँ पर है?
चंडीगढ़ के पास तो है मैडम, पंद्रह बीस किलोमीटर तो है यहाँ से चंडीगढ़।
चंडीगढ़ से?
हाँ, आप मैसेज करो, मैं जानकारी और लोकेशन भेजता हूँ, आप देखना उस पर।
अ, क्या बोला, फतेहगढ़ साहब?
ਫਤਿਹਗੜ੍ਹ ਸਾਹਿਬ, ਮੋਰਿੰਡਾ, ਮੋਹਾਲੀ ਕੋਲ ਤਾਂ ਹੈਗਾ ਜੀ ਇੱਥੇ।
अच्छा अच्छा, हाँ जी हाँ जी।
हाँ
और कहीं लग, पास नहीं होगी आपकी कोई ब्रांच है?
ऐसा करो मैडम, आप घर का एड्रेस दे दो, मैं वहां पे आके आपको तैयारी करवा देता हूँ। ਇਸ ਤਰ੍ਹਾਂ ਦੇ ਹੁੰਦੇ ਨੇ। ਦੇਖੋ ਹੁਣ ਪੰਜਾਬ 'ਚ ਰਹਿ ਰਹੇ ਹਾਂ ਯਾਰ ਆਪਾਂ, ਹਨਾ, ਇੰਨਾ ਕੋਲ ਆ ਸਾਰਾ ਸਭ ਚੀਜ਼ਾਂ, ਇਹ ਥੋੜੀ ਕਹਿ ਰਿਹਾ ਵੀ ਸੱਤ ਸਮੁੰਦਰੋਂ ਪਾਰ ਜਾ ਕੇ ਥੋੜੀ ਆ ਕੁਝ ਹੋ ਰਿਹਾ ਕੰਮ, ਹਨਾ। ਕਈ ਵਾਰ ਇਸ ਤਰ੍ਹਾਂ ਦੇ ਕਾਲਸ ਆ ਜਾਂਦੇ ਨੇ। ਚਲੋ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਤੁਹਾਡਾ ਨੈਕਸਟ ਕਮੈਂਟ ਸੀਗਾ ਕਿ ਚੰਡੀਗੜ੍ਹ ਪੁਲਿਸ ਵਾਲਾ, ਤੁਹਾਨੂੰ ਦੱਸਿਆ ਚੰਡੀਗੜ੍ਹ ਪੁਲਿਸ ਦੀ ਤਿਆਰੀ ਕਰੋ ਛੇਤੀ ਤੋਂ ਛੇਤੀ, ਭਰਤੀ ਦਾ ਪਤਾ ਵੀ ਲੱਗਣਾ ਹੈਗਾ ਜੀ। ਬਾਈ ਬਹੱਤਰ ਫੀਮੇਲ ਜਨਰਲ ਬਣ ਰਹੀ ਆ, ਕਿਆ ਕਰ ਫਿਜ਼ੀਕਲ ਤਿਆਰੀ? ਹਾਂਜੀ ਹਾਂਜੀ, ਵੈਰੀ ਗੁੱਡ, ਤੁਸੀਂ ਤਿਆਰੀ ਹੈ ਜਿਹੜੀ ਕਰੋ ਇਹਦੀ। ਤੇ ਉਸ ਤੋਂ ਬਾਅਦ ਉਹ ਤਰਤਾਲੀ O B C female, ਨਹੀਂ ਜੀ, ਫੇਲ ਹੋ ਤੁਸੀਂ। ਅਠਾਸੀ ਐਸਸੀ ਮੇਲ, ਹੁਣ ਇਹ ਨਹੀਂ ਦੱਸਿਆ ਗਿਆ ਵੀਰ ਨੇ ਕਿ ਇਹ ਸੌ ਦੇ ਵਿੱਚੋਂ ਆ ਜਾਂ ਡੇਢ ਸੌ ਦੇ ਵਿੱਚੋਂ ਆ, ਠੀਕ ਹੈ, ਇਹ ਪਤਾ ਲੱਗੇ ਆਪਾਂ ਨੂੰ, ਉਸ ਤੋਂ ਬਾਅਦ ਆਪਾਂ ਕਲੀਅਰ ਕਰ ਸਕਦੇ ਹਾਂ। ਟੋਟਲ ਇਕਾਸੀ ਉਸਤਾਦ ਜੀ, ਫਸਟ ਵਿੱਚੋਂ ਪੰਜਾਹ ਸੈਕਿੰਡਸ ਆ, ਇਕੱਤੀ, ਪੰਜਾਹ ਦੇ ਵਿੱਚੋਂ ਛੇ, ਹਾਂਜੀ ਇਕਾਸੀ ਬਹੁਤ ਵਧੀਆ ਨੰਬਰ ਨੇ ਤੁਹਾਡੇ ਫਿਰ। ਟੋ ਨਹੀਂ ਟੋਟਲ ਨਹੀਂ ਹੈਗੇ, ਨਹੀਂ ਟੋਟਲ, ਹਾਂ ਟੋਟਲ ਇਕਾਸੀ ਨੇ, ਪੰਜਾਹ ਇੱਕ ਚੋਂ ਨੇ, ਇਕੱਤੀ ਇੱਕ ਚੋਂ ਨੇ, ਸੌਰੀ ਜੀ ਤੁਸੀਂ ਫੇਲ ਹੋ, ਨਲਾਇਕ ਬੱਚੇ। ਇਸ ਤੋਂ ਬਾਅਦ ਆ ਗਿਆ ਛਪੰਜਾ ਨੰਬਰ ਐਸਸੀ ਰਾਮਦਾਸੀਆ ਸਿੱਖ ਫੀਮੇਲ, ਓਕੇ, ਫਿਜ਼ੀਕਲ ਦੀ ਤਿਆਰੀ ਸ਼ੁਰੂ। ਹਾਂਜੀ ਤੁਸੀਂ ਕਰ ਸਕਦੇ ਹੋ ਤਿਆਰੀ, ਕਿਉਂਕਿ ਹਲੇ ਨੋਮੀਨੇਸ਼ਨ ਤੋਂ ਬਾਅਦ ਤੁਹਾਡੇ ਨੰਬਰ ਹੋਰ ਦੋ ਤਿੰਨ ਵੱਧ ਸਕਦੇ ਨੇ, ਤੇ ਤੁਸੀਂ ਤਿਆਰੀ ਇਹਦੀ ਕਰੋ।
ਇਨਕਰੈਕਟ ਕ੍ਰੈਡਿਟ ਇਹ ਆ ਰਿਹਾ। ਉਸ ਤੋਂ ਬਾਅਦ ਕਿਉਂਕਿ ਦੇਖੋ ਜੀ, ਇਹਦੀ ਸਾਈਟ ਇੱਕ ਬਿਜ਼ੀ ਚੱਲ ਰਹੀ ਸੀਗੀ ਤੇ ਦੂਸਰਾ ਸ਼ਾਇਦ ਤੁਹਾਡਾ ਪਾਸਵਰਡ ਇਨਕਰੈਕਟ ਦੀ ਪ੍ਰੋਬਲਮ ਆ ਰਹੀ ਹੋਣੀ ਆ, ਉਹਦੇ ਨਾਲ ਸਹੀ ਹੋ ਜਾਣੀ ਹੈ ਤੁਹਾਡੀ। ਤੁਸੀਂ ਸਹੀ ਕਰ ਲਓ ਥੋੜਾ ਪਾਸਵਰਡ। ਸਾਈਟ ਓਪਨ ਨਹੀਂ ਹੋ ਰਹੀ, ਬਿਜ਼ੀ ਚੱਲ ਰਹੀ ਸੀਗੀ ਸਾਈਟ। ਥੋੜੇ ਠੰਡੇ ਰਹੋ, ਆਰਾਮ ਨਾਲ ਹੋ ਜਾਣਾ ਸਾਰਾ। B C sixty three female, any chance? ਹਾਂਜੀ, ਥੋੜੇ ਚਾਂਸ ਹੈ ਜੀ, ਤੁਸੀਂ ਤਿਆਰੀ ਕਰੋ। ਵੈਰੀ ਗੁੱਡ, ਫਿਜ਼ੀਕਲ ਦੀ ਤਿਆਰੀ ਕਰੋ। Sir, S C M B female ਕੋਈ ਚਾਂਸ? ਹੁਣ ਇਹਦਾ ਦੇਖੋ ਨੰਬਰ ਹੀ ਨਹੀਂ ਪਤਾ ਹੈਗਾ ਗੁੱਡੀ ਦੇ ਕਿੰਨੇ ਨੇ, ਨਾ ਨੰਬਰ ਲਿਖਿਆ ਇਹਨੇ, ਬਾਕੀ ਸਾਰਾ ਕੁਝ ਲਿਖਤਾ। ਤੇਈ ਪੰਜ ਦੋ ਹਜ਼ਾਰ ਪੱਚੀ ਚ ਪੇਪਰ ਦੇਣ ਕੌਣ ਕੌਣ ਆਇਆ ਸੀ? ਕੁਐਸਚਨ ਪਰ ਆਪਸ਼ਨ, ਇਹ ਪਤਾ ਨਹੀਂ ਕਿਹੜਾ ਭਰਾ ਲਿਖਿਆ ਹੈ। ਸਤਵੰਜਾ ਤੋਂ ਨੀਚੇ ਕਿਸੇ ਦਾ ਚਾਂਸ ਹੈ ਨਹੀਂ, ਕੋਈ ਹੋਰ ਐਗਜ਼ਾਮ ਦੀ ਤਿਆਰੀ ਕਰੋ, ਟਾਈਮ ਖਰਾਬ ਨਾ ਕਰੋ। ਸਤਵੰਜਾ, ਹੁਣ ਦੇਖੋ ਸਤਵੰਜਾ ਨੇ ਲਿਖਤਾ ਮੁੰਡੇ ਨੇ, ਪਰ ਇਹ ਨਹੀਂ ਪਤਾ ਹੈਗਾ, ਆਪੇ ਪ੍ਰੈਡਿਕਸ਼ਨਾਂ ਲਾਈ ਜਾਂਦੇ ਨੇ ਬੈਠੇ ਗਰੁੱਪਾਂ 'ਚ। ਇਹਦਾ ਕੋਈ ਮਤਲਬ ਹੀ ਨਹੀਂ ਨੰਬਰ ਲਿਖਣ ਇਹਦਾ ਲਿਖਣ ਦਾ। ਸਾਡਾ ਤਾਂ ਚੈੱਕ ਨਹੀਂ ਹੋ ਰਿਹਾ ਜੀ, ਸ਼ਾਇਦ ਤੁਹਾਨੂੰ ਚੈੱਕ ਕਰਨਾ ਨਹੀਂ ਆ ਰਿਹਾ ਜੀ। ਲੈ, ਇਹੀ ਆ ਜੋਗਾ ਸਿੰਘ, ਕਹਿੰਦਾ ਮੈਨੂੰ ਤਾਂ ਚੈੱਕ ਕਰਨਾ ਨਹੀਂ ਆ ਰਿਹਾ, ਫਿਰ ਤੂੰ ਸਤਵੰਜਾ ਕਿਵੇਂ ਲਿਖਤਾ ਭਰਾ? ਇਹ ਕਿਹਾ ਬਸ ਡੇਢ ਜੀਬੀ ਨੈਟ ਪਵਾ ਕੇ ਸਮਝਦੇ ਨੇ ਵੀ ਅਸੀਂ ਉਹ ਰਾਜੇ ਹਾਂ, ਪਤਾ ਵੀ ਨਹੀਂ ਲੱਗਦਾ ਨਾਲੇ ਕੁਝ ਚੀਜ਼ਾਂ। ਫੋਰਗੇਟ ਪਾਸਵਰਡ ਕਰਕੇ ਨਿਊ ਪਾਸਵਰਡ ਮੇਲ ਤੇ ਨਹੀਂ ਆ ਰਿਹਾ ਜੀ, ਮੇਲ ਤੇ ਨਹੀਂ ਪਾਸਵਰਡ ਆ ਰਿਹਾ। ਕੋਈ ਨਹੀਂ, ਤੁਸੀਂ ਮੈਨੂੰ ਕੰਟੈਕਟ ਕਰੋ, ਮੈਂ ਤੁਹਾਨੂੰ ਨਿਊ ਪਾਸਵਰਡ ਦੇ ਸੈਟਿੰਗ ਦੱਸਦਾ ਕਿਵੇਂ ਕਰਨੀ। ਸਰ, ਸਾਈਟ ਨਹੀਂ ਉੱਪਰ, ਬਿਜ਼ੀ ਆ ਬਹੁਤ ਥੋੜੀ ਸਾਈਟ। ਸਰ, ਏਜ ਲਿਮਿਟ ਕਹਿੰਦੇ ਹੁੰਦੇ ਆ, ਏਜ ਕਦੋਂ ਸ਼ੁਰੂ ਹੁੰਦੀ ਆ? ਫਸਟ ਜੈਨ ਤੋਂ, ਅਠਾਰਾਂ ਤੋਂ ਬਾਅਦ। ਐਸ ਸੀ ਛਪੰਜਾ, ਜਿਹੜੇ ਹਿਸਾਬ ਨਾਲ ਲੱਗਦਾ ਮੁੰਡਾ ਹੈ, ਛਿਆਸਠ, ਸੌਰੀ, ਫੇਲ ਹੋ ਤੁਸੀਂ। ਬਾਹਠ S C M B female, any chance? Yes ਜੀ, ਤੁਸੀਂ ਕਰ ਸਕਦੇ ਹੋ। ਲਓ ਜੀ, ਕਾਲ ਆਪਾਂ ਹੋਰ ਚੱਕ ਲਈਏ, ਪਿਕ ਕਰ ਲਈਏ। ਹਾਂਜੀ, ਚੰਗਾ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ ਜੀ,
ਸਰ, ਰਿਜ਼ਲਟ ਬਾਰੇ ਗੱਲ ਕਰਨੀ ਸੀ।
ਬੋਲੋ ਮੈਡਮ।
ਸਰ, ਮਤਲਬ ਨਾ ਜਿਹੜੇ ਇੱਕ ਜਿਹੜਾ ਪਹਿਲਾਂ ਵਾਲਾ ਪੇਪਰ ਹੁੰਦਾ ਏ ਸੌ ਨੰਬਰ ਦਾ, ਉਹਦੇ 'ਚੋਂ ਚਾਲੀ ਨੰਬਰ ਆ ਅਤੇ ਔਰ ਜਿਹੜਾ ਪੱਚੀ।
ਹਾਂਜੀ, ਸੌਰੀ ਮੈਡਮ, ਤੁਸੀਂ ਫੇਲ ਹੋ ਜੀ, ਅਗਲੀ ਪੇਪਰ ਦੇ ਲਈ ਤਿਆਰੀ ਕਰੋ।
ਅੱਛਾ।
ਉਸ ਤੋਂ ਬਾਅਦ ਆ ਗਿਆ ਜੀ ਆਪਣਾ ਬਵੰਜਾ ਐਸਸੀ ਫੀਮੇਲ। ਦੇਖੋ ਜੀ, ਇਹਦਾ ਜੇ ਪਚਵੰਜਾ ਪਲੱਸ ਹੁੰਦੇ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਸੀਂ ਤਿਆਰੀ ਕਰ ਸਕਦੇ ਹੋ। ਇੱਕ ਕੁਐਸਚਨ ਲੈ ਲਈਏ ਮਾੜਾ ਜਿਹਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਭਾਜੀ ਇਹ ਜਿਹੜਾ ਪਹਿਲਾ ਪੇਪਰ ਪੰਜਾਬ ਪੁਲਿਸ ਦਾ, ਉਹ ਚੋਂ ਕਿੰਨੇ ਨੰਬਰ ਚਾਹੀਦੇ ਜੇ ਭਾਈ?
ਤੁਹਾਡੇ ਕਿੰਨੇ ਨੰਬਰ ਬਣਦੇ ਨੇ ਜੀ?
ਮੇਰੇ ਛੱਤੀ ਬਣਦੇ ਜੇ ਉਹ ਚੋਂ।
ਦੇਖ ਭਰਾ, ਤੈਨੂੰ ਬੁਰਾ ਜ਼ਰੂਰ ਲੱਗੂਗਾ, ਪਰ ਤੂੰ ਨਾ ਬਹੁਤ ਜ਼ਿਆਦਾ ਨਲਾਇਕ ਆ,
ਹਾਂਜੀ।
ਹੈਨਾ? ਤੁਸੀਂ ਵਧੀਆ ਤਿਆਰੀ ਕਰੋ, ਅਗਲੀ ਵਾਰ ਮੇਰੇ ਕੋਲ ਆ ਜਾਓ ਚਾਹੇ, ਠੀਕ ਹੈ?
ਤੇ ਦੂਜੇ ਚੋਂ ਬੱਤੀ ਨੰਬਰ ਆਏ ਜੇ।
ਮੈਂ ਉਹੀ ਕਹਿ ਰਿਹਾ, ਤੁਸੀਂ ਫੇਲ ਹੋ। ਇੰਨੇ ਤਾਂ ਤੁਸੀਂ ਉਹੀ ਸੁੱਤੇ ਪਏ ਉੱਠ ਕੇ ਚੱਲੇ ਜਾਂਦੇ ਤਾਂ ਆਪੇ ਨੰਬਰ ਆ ਜਾਣੇ ਸੀਗੇ, ਜੈ ਮਾਤਾ ਦੀ ਕਰਕੇ।
ਅੱਛਾ ਜੀ, ਪਰ ਨੰਬਰ ਘੱਟ ਗਏ।
ਘਟ ਗਏ।
ਪਰ ਮੈਨੂੰ ਮੇਲ ਆਈ ਹੈ ਪਾਸ ਦੀ, ਪਰ
ਨੰਬਰ ਆਈ ਕੀ ਨੇ? ਨੰਬਰ ਆਈ ਕਿੰਨੇ ਨੇ ਤੁਹਾਡੇ?
ਮੇਲ ਆਈ ਜੇ ਮੈਨੂੰ।
ਮੈਂ ਉਹੀ ਕਹਿੰਦਾ, ਨੰਬਰ ਹੀ ਪੁੱਤ ਕੁਛ ਨਹੀਂ, ਛੱਤੀ ਛੱਤੀ ਨੰਬਰ ਕੀ ਹੁੰਦੇ ਨੇ? ਚਲੋ ਕਰੋ ਤਿਆਰੀਆਂ ਕਰੋ ਤੁਸੀਂ ਵਧੀਆ ਖਿੱਚ ਕੇ ਕਰੋ ਤਿਆਰੀਆਂ, ਹਨਾ?
ਨਹੀਂ ਪਤਾ ਨਹੀਂ, ਪਰ ਮੈਨੂੰ ਮੇਲ ਨਹੀਂ, ਮੈਂ ਪਰ ਮੈਨੂੰ ਮੇਲ ਆਈ ਜੇ ਪਰ।
ਕੋਈ ਨਾ, ਤੁਸੀਂ ਤਿਆਰੀ ਕਰੋ, ਤੁਹਾਨੂੰ ਪਤਾ ਵੀ ਨਹੀਂ ਹਲੇ ਪੁੱਤ ਕੀ ਹੋ ਰਿਹਾ ਪੰਜਾਬ ਪੁਲਿਸ ਦੇ ਵਿੱਚ ਹਲੇ। ਤੁਸੀਂ ਵਧੀਆ ਜਗ੍ਹਾ ਤੋਂ ਕਿਤੋਂ ਗਾਈਡੈਂਸ ਲੈ ਕੇ ਨਾ ਫੇਰ ਤਿਆਰੀ ਕਰੋ। ਆਪਣੀ ਅਕੈਡਮੀ ਚ ਆ ਸਕਦੇ ਤੁਸੀਂ, WhatsApp ਤੇ ਮੈਸੇਜ ਕਰ ਦਿਓ, ਮੈਂ ਜਾਣਕਾਰੀ ਭੇਜ ਦਿੰਦਾ।
ਨਹੀਂ, ਪਰ ਜਿਹੜੀ ਉਹ ਮੇਲ ਆਈ ਉਹਦਾ ਕੀ ਮਤਲਬ ਜੇ ਫਿਰ ਵੀ ਪਾਸ ਦੀ ਆਈ ਹੈ?
ਕੁਛ ਮਤਲਬ ਨਹੀਂ ਹੈਗਾ ਉਹਦਾ, ਮਤਲਬ ਇਹੀ ਆ ਵੀ ਤੁਸੀਂ ਨਲਾਇਕ ਹੋ। ਸੌਰੀ, ਕਦੇ ਕਦੇ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਕਹਿਣੀਆਂ ਪੈਂਦੀਆਂ ਨੇ, ਕਿਉਂਕਿ ਬੱਚੇ ਬਸ ਇਹ ਸਮਝਦੇ ਨੇ ਕਿ ਬਸ ਸਾਨੂੰ ਸਾਰਾ ਕੁਝ ਪਤਾ ਹੈ, ਬਟ ਐਕਚੁਅਲੀ ਦੇ ਵਿੱਚ ਕੁਝ ਵੀ ਨਹੀਂ ਪਤਾ ਹੁੰਦਾ ਹੈਗਾ ਉਹਨਾਂ ਨੂੰ। ਜਿਵੇਂ ਹੁਣ ਬੱਚਾ ਬਿਨਾਂ ਤਿਆਰੀ ਤੋਂ ਪੇਪਰ ਦੇ ਰਿਹਾ ਨਾ, ਉਹਨੂੰ ਪਤਾ ਲੱਗ ਰਿਹਾ ਮੇਲ ਕਿਵੇਂ ਆ ਰਿਹਾ, ਕੀ ਸੀਨ ਹੈ, ਦੱਸ ਮੇਲ ਤੇ ਕੋਈ ਨੰਬਰ ਆਉਂਦੇ ਹੁੰਦੇ ਨੇ? ਸਰ, ਆਪਕੀ ਅਕੈਡਮੀ ਕਹਾਂ ਪਰ ਹੈ? Please reply. ਮੇਰੇ ਚੁਰਾਸੀ ਮਾਰਕਸ ਬਣਦੇ ਨੇ, O B C female, ਮੈਂ ਫਿਜ਼ੀਕਲੀ ਐਲੀਜੀਬਲ ਹਾਂ, ਪਲੀਜ਼ ਰਿਪਲਾਈ। ਹਾਂਜੀ, ਤੁਸੀਂ ਫਿਜ਼ੀਕਲੀ ਐਲੀਜੀਬਲ ਹੋ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਉਹ। ਤੇਰੀ, ਫੋਨ ਗਿਆ, ਡੈਡ ਹੋ ਗਿਆ ਭਾਈ, ਇੱਕ percent battery. Sorry guys, sorry, sorry, sorry. ਹੁਣ ਆਪਣਾ ਫੋਨ ਡੈਡ ਹੋ ਗਿਆ, ਬਾਕੀ ਹਲੇ ਤਿੰਨ ਚਾਰ ਫੋਨ ਪਏ ਨੇ, ਇਹਨਾਂ ਦੀ ਬੈਟਰੀ ਡੈਡ ਕਰਦੇ ਆਪਾਂ। ਤੇ ਇਹ ਸੀਗੀ ਆਪਣੇ ਕੁਝ ਆਨਸਰ ਤੁਹਾਡੇ ਰਿਪਲਾਈ ਕਰਨ ਦਾ, ਬਾਕੀ ਜਿਹੜੇ ਰਹਿ ਗਏ ਮੈਂ ਨੈਕਸਟ ਵੀਡੀਓ 'ਚ ਤੁਹਾਨੂੰ ਦੱਸ ਦਾਂਗਾ। ਤੇ ਤੁਸੀਂ ਫਿਜ਼ੀਕਲ ਦੀ ਤਿਆਰੀ ਦੇ ਲਈ ਆ ਸਕਦੇ ਹੋ, ਆਪਣੇ ਬੈਚ ਜਿਹੜੇ ਸਟਾਰਟ ਨੇ। ਤੇ ਕੋਈ ਸਿਲੀ ਸਿਲੀ ਕੁਐਸਚਨਸ ਨਾ ਪੁੱਛੋ, ਜੇ ਨਹੀਂ ਪਤਾ ਲੱਗਦਾ ਕੋਈ ਗੱਲ ਨਹੀਂ ਹੈਗਾ, ਅਸੈਪਟ ਕਰੋ ਉਸ ਚੀਜ਼ ਨੂੰ ਕਿ ਨਹੀਂ ਪਤਾ ਹੈਗਾ। ਤਿਆਰੀ ਜਿਹੜੀ ਵਧੀਆ ਤਰੀਕੇ ਨਾਲ ਕਰੋ। ਤੇ ਫਿਜ਼ੀਕਲੀ ਬੈਚ ਸਟਾਰਟ ਨੇ ਆਪਣੇ, ਮੁੰਡੇ ਕੁੜੀਆਂ ਦੇ ਦੋਨੋਂ, ਹੋਸਟਲ ਦੀ ਫੈਸਿਲਿਟੀ ਹੈਗੀ ਆਪਣੇ ਕੋਲ, ਰਹਿਣ ਸਹਿਣ ਦਾ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈਗਾ। ਤੇ ਤੁਸੀਂ ਨਾਲ ਦੀ ਨਾਲ ਆਪਣਾ ਸਟਾਰਟ ਕਰੋ। ਦੋ ਟਾਈਮ ਆਪਾਂ ਫਿਜ਼ੀਕਲ ਕਰਾਵਾਂਗੇ ਇੱਥੇ ਤੁਹਾਨੂੰ ਪੂਰਾ ਦੱਬ ਕੇ, ਤੇ ਉਹਦੇ ਵਿੱਚ ਤੁਹਾਡਾ ਲੌਂਗ ਜੰਪ, ਹਾਈ ਜੰਪ ਤੇ ਰਨਿੰਗ ਪ੍ਰੋਪਰ ਫੋਕਸ ਕੀਤਾ ਜਾਊਗਾ, ਤੇ ਸਪੈਸ਼ਲੀ ਉਹ ਬੈਚ ਲਾਇਆ ਜਾ ਰਿਹਾ। ਬਾਕੀ ਮਿਲਦੇ ਆ ਨੈਕਸਟ ਵੀਡੀਓ ਨੈਕਸਟ ਜਾਣਕਾਰੀ। ਤੁਹਾਡੇ ਹੋਰ ਕੋਈ ਕੁਐਸਚਨ ਹੋਇਆ, ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।